ਪੰਜ ਪਿਆਰਿਆਂ ਨੂੰ ਮੁਅੱਤਲ ਕੀਤੇ ਜਾਣ ਦੇ ਫੈਸਲੇ ਤੇ ਦ੍ਰਿੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਚੰਡੀਗੜ੍ਹ ਵਿੱਚ ਹੋਈ ਐਸਜੀਪੀਸੀ ਅੰਤਰਿਮ ਕਮੇਟੀ ਦੀ ਬੈਠਕ ਤੋਂ ਬਾਅਦ ਜਥੇਦਾਰ ਅਵਤਾਰ ਸਿੰਘ ਦਾ ਬਿਆਨ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦੇਣ ਅਤੇ ਫਿਰ ਰੱਦ ਕਰਨ ਬਾਰੇ ਸਪਸ਼ਟੀਕਰਨ ਮੰਗਦਿਆਂ ਪੰਜਾਂ ਤਖਤਾਂ ਦੇ ਜਥੇਦਾਰਾਂ ਨੂੰ ਪੰਜ ਪਿਆਰਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀਤਾ ਸੀ ਤਲਬ। ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਖਿਲਾਫ ਬਹਿਬਲ ਵਿੱਚ ਧਰਨੇ ਤੇ ਬੈਠੇ ਪ੍ਰਦਰਸ਼ਨਕਾਰੀਆਂ ਤੇ ਫਾਇਰਿੰਗ ਕਰਨ ਵਾਲੀ ਪੁਲਿਸ ਟੀਮ ਖਿਲਾਫ ਕਤਲ, ਇਰਾਦਾ ਕਤਲ ਤੇ ਆਰਮਜ਼ ਐਕਟ ਦੀਆਂ ਧਾਰਾਵਾਂ ਤਹਿਤ ਕੇਸ ਦਰਜ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਐਸਜੀਪੀਸੀ ਮੈਂਬਰਾਂ, ਸਥਾਨਕ ਵਿਧਾਇਕਾਂ ਅਤੇ ਹਲਕਾ ਇੰਚਾਰਜਾਂ ਨਾਲ ਪਿੰਡ ਬਾਦਲ ਵਿੱਚ ਕੀਤੀ ਬੈਠਕ। ਸਬੰਧਤ ਇਲਾਕਿਆਂ 'ਚ ਸ਼ਾਂਤੀ ਬਣਾਏ ਰੱਖਣ ਤੇ ਅਕਾਲੀ ਦਲ ਦੀ ਸਾਖ ਮਜ਼ਬੂਤ ਕਰਨ ਨੂੰ ਕਿਹਾ। ਸੰਗਰੂਰ ਵਿੱਚ ਦੁਸਹਿਰੇ ਮੌਕੇ ਦਿਸਿਆ ਬਾਦਲ ਸਰਕਾਰ ਖਿਲਾਫ ਸਿੱਖ ਪ੍ਰਦਰਸ਼ਨਕਾਰੀਆਂ ਦਾ ਗੁੱਸਾ। ਸਿੱਖ ਕੌਮ ਦੇ ਗੱਦਾਰ ਹੋਣ ਦਾ ਇਲਜ਼ਾਮ ਲਾਉਂਦਿਆਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਜਥੇਦਾਰਾਂ ਅਤੇ ਅਕਾਲੀ ਮੰਤਰੀਆਂ ਦਾ ਰਾਵਣ ਰੂਪੀ ਪੁਤਲਾ ਬਣਾ ਕੇ ਫੂਕਿਆ।
ਰਾਵਣ ਰੂਪੀ ਬਾਦਲ ਹੈ, ਜਿਹਨੇ ਪਾਪਾਂ ਦੀ ਹੱਦ ਹੀ ਮੁਕਾ ਦਿੱਤੀ ਹੈ। ਇਹ ਇੰਨਾ ਗਿਰ ਚੁੱਕਿਆ ਕਿ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਬਾਦਲ ਦਾ ਇੰਨਾ ਜ਼ਿਆਦਾ ਬੇੜਾ ਬਹਿ ਜਾਏਗਾ।
ਬਾਦਲ, ਮੱਕੜ, ਗੁਰਬਚਨ ਜਿੰਨੇ ਸਾਰੇ ਹੈਗੇ ਨੇ, ਇਹਨਾਂ ਦਾ ਅਸੀਂ ਇੱਥੇ ਅੱਜ ਪੁਤਲਾ ਫੂਕ ਕੇ ਬੁਰਾਈਆਂ ਫੂਕਣੀਆਂ ਚਾਹੁੰਦੇ ਆ। ਇਹ ਪੰਥ ਖਾਲਸੇ ਦਾ ਰੋਸ ਹੈ। ਰੋਸ ਪ੍ਰੋਟੈਸਟ ਦੇ ਵਿੱਚ ਅਸੀਂ ਇਹ ਜ਼ਾਹਰ ਕਰਨਾ ਚਾਹੁੰਦੇ ਹਾਂ ਕਿ ਸਿੱਖਾਂ ਨਾਲ ਧੱਕਾ ਹੋਇਆਗਾ, ਇਸ ਕਰਕੇ ਅਸੀਂ ਇਹਨਾਂ ਦਾ ਪੁਤਲਾ ਸਾੜ ਰਹੇ ਹਾਂ।
ਚੇਨਈ ਵਿੱਚ ਭਾਰਤ ਨੇ ਦੱਖਣੀ ਅਫਰੀਕਾ ਸਾਹਮਣੇ ਰੱਖੀ 300 ਦੌੜਾਂ ਦੀ ਚੁਣੌਤੀ। ਕੋਹਲੀ ਦੇ ਕਰਾਰੇ ਸੈਂਕੜੇ ਨੇ ਭਾਰਤ ਨੂੰ ਦਿੱਤੀ ਮਜ਼ਬੂਤੀ। ਰੈਨਾ ਨੇ ਅਰਧ ਸੈਂਕੜੇ ਨਾਲ ਕੀਤੀ ਫਾਰਮ 'ਚ ਵਾਪਸੀ। ਆਖਰੀ 5 ਓਵਰਾਂ ਵਿੱਚ ਟੀਮ ਇੰਡੀਆ ਇੱਕ ਵਾਰ ਫਿਰ ਤੋਂ ਰਹੀ ਫਲਾਪ। ਬਾਲੀਵੁੱਡ ਗਾਇਕ ਲਾਭ ਜੰਜੂਆ ਦੀ ਮੌਤ। ਮੁੰਬਈ ਸਥਿਤ ਘਰ ਅੰਦਰੋਂ ਸ਼ੱਕੀ ਹਾਲਾਤਾਂ ਵਿੱਚ ਮਿਲੀ ਲਾਸ਼, ਹਾਰਟ ਅਟੈਕ ਦਾ ਖਦਸ਼ਾ। Queen, Singh is King, Partner, Singh is Bling ਅਤੇ ਦੇਵਡੀ ਸਮੇਤ ਕਈ ਬਾਲੀਵੁੱਡ ਫਿਲਮਾਂ ਨੂੰ ਲਾਭ ਜੰਜੂਆ ਨੇ ਦਿੱਤੇ ਸੀ ਹਿੱਟ ਗੀਤ।